ਪੁਰਾਣੀ ਰਾਜਨੀਤਿਕ ਰੰਜਿਸ਼ ਦੇ ਚੱਲਦੇ ਬਟਾਲਾ 'ਚ ਦੋ ਧਿਰਾਂ 'ਚ ਹੋਈ ਖੂਨੀ ਝੜਪ, ਇੱਕ ਧਿਰ ਦੇ ਨੌਜਵਾਨ ਜ਼ਖਮੀ, ਦੂਸਰੀ ਧਿਰ ਦੇ ਦੋ ਭਰਾ ਵੀ ਹੋਏ ਜ਼ਖਮੀ। ਦੋ ਧਿਰਾਂ ਵੱਲੋਂ ਬਟਾਲਾ ਸਿਟੀ ਥਾਣੇ 'ਚ ਕੀਤਾ ਹੰਗਾਮਾ। ਬਟਾਲਾ ਸ਼ਹਿਰ ਦੇ ਅੰਦਰ ਅੱਜ ਮਾਹੌਲ ਉਸ ਵੇਲੇ ਤਣਾਅ ਵਾਲਾ ਬਣ ਗਿਆ ਜਦ ਪੁਲਿਸ ਥਾਣਾ ਸਿਟੀ ਦੀ ਹਦੂਦ ਤੋਂ ਕੁਝ ਦੂਰੀ ਤੋਂ ਪੁਰਾਣੀ ਰਾਜਨੀਤਿਕ ਰੰਜਿਸ਼ ਦੇ ਚੱਲਦੇ ਦੋ ਧਿਰਾਂ 'ਚ ਖੂਨੀ ਤਕਰਾਰ ਹੋ ਗਿਆ। ਉੱਥੇ ਹੀ ਦੋਵੇਂ ਧਿਰਾਂ ਦੇ ਚਾਰ ਲੋਕ ਜ਼ਖਮੀ ਹੋਏ ਦੱਸੇ ਜਾ ਰਹੇ ਹਨ। ਨੌਜਵਾਨ ਦੇ ਗੋਲੀ ਲੱਗਣ ਦਾ ਮਾਮਲਾ ਵੀ ਸਾਹਮਣੇ ਆਇਆ ਹੈ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਇੱਕ ਧਿਰ ਦੇ ਦੋ ਨੌਜਵਾਨ ਜ਼ਖਮੀ ਹਾਲਤ ਵਿੱਚ ਸਿਵਲ ਹਸਪਤਾਲ ਬਟਾਲਾ ਪਹੁੰਚੇ ਅਤੇ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੇ ਦੱਸਿਆ ਕਿ ਇਹ ਦੋਵੇਂ ਨੌਜਵਾਨ ਆਪਣੀ ਕਾਰ ਤੇ ਜਾ ਰਹੇ ਸਨ, ਜਦਕਿ ਉਹਨਾਂ ਨੂੰ ਰਾਹ 'ਚ ਰੋਕ ਕੇ ਹਮਲਾ ਕੀਤਾ ਗਿਆ ਅਤੇ ਇੱਕ ਨੌਜਵਾਨ ਦੀ ਬਾਂਹ ਤੇ ਗੋਲੀ ਲੱਗੀ ਹੈ। ਦੂਸਰੇ ਨੌਜਵਾਨ ਦੇ ਤੇਜ਼ਧਾਰ ਹਥਿਆਰਾਂ ਨਾਲ ਗੁੱਟ ਵੱਢ ਦਿੱਤਾ ਹੈ ਤੇ ਗੱਡੀ ਦੀ ਵੀ ਭੰਨ ਤੋੜ ਕੀਤੀ ਗਈ ਹੈ। ਉਧਰ ਦੂਸਰੇ ਪਾਸੇ ਸਾਬਕਾ ਕਾਉਂਸਲਰ ਜਤਿੰਦਰ ਕਲਿਆਣ ਅਤੇ ਉਹਨਾਂ ਦੇ ਭਰਾ, ਜੋ ਆਪਣੇ ਪਰਿਵਾਰ ਦੇ ਹੋਰਾਂ ਸਾਥੀਆਂ ਦੇ ਨਾਲ ਜ਼ਖਮੀ ਹਾਲਤ 'ਚ ਪੁਲਿਸ ਥਾਣਾ ਪਹੁੰਚੇ ਅਤੇ ਉਹਨਾਂ ਵੱਲੋਂ ਪੁਲਿਸ ਥਾਣਾ 'ਚ ਹੰਗਾਮਾ ਵੀ ਕੀਤਾ ਗਿਆ ਅਤੇ ਜਤਿੰਦਰ ਕਲਿਆਣ ਨੇ ਆਰੋਪ ਲਗਾਇਆ ਕਿ ਉਹਨਾਂ ਦੀ ਰਾਜਨੀਤਿਕ ਵਿਰੋਧੀ ਧਿਰ, ਜਿਨ੍ਹਾਂ ਕੋਲੋਂ ਉਹਨਾਂ ਪਹਿਲਾਂ ਜਿੱਤ ਹਾਸਲ ਕਰ ਕਾਉਂਸਲਰ ਚੁਣੇ ਗਏ ਸਨ, ਵੱਲੋਂ ਪਿੱਛੇ ਲੰਮੇ ਸਮੇਂ ਤੋਂ ਰੰਜਿਸ਼ ਰੱਖੀ ਹੋਈ ਹੈ ਤੇ ਪਹਿਲਾਂ ਵੀ ਉਹਨਾਂ ਤੇ ਹਮਲਾ ਕੀਤਾ ਗਿਆ ਹੈ, ਜਿਸ ਦੇ ਚੱਲਦੇ ਇਹ ਦੋਵੇਂ ਜ਼ਖਮੀ ਹੋਏ ਹਨ ਅਤੇ ਉਹਨਾਂ ਪੁਲਿਸ ਕੋਲੋਂ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਹੈ। ਪੁਲਿਸ ਥਾਣਾ ਸਿਟੀ ਇੰਚਾਰਜ ਖੁਸ਼ਬੂ ਸ਼ਰਮਾ ਦਾ ਕਹਿਣਾ ਸੀ ਕਿ ਦੋ ਧਿਰਾਂ 'ਚ ਪੁਰਾਣੀ ਰੰਜਿਸ਼ ਨੂੰ ਲੈ ਕੇ ਝਗੜਾ ਹੋਇਆ ਹੈ ਤੇ ਇਹਨਾਂ ਦੋਵਾਂ ਦੀ ਪਹਿਲਾਂ ਵੀ ਤਕਰਾਰ ਹੋਈ ਤੇ ਮਾਮਲੇ ਦਰਜ ਹਨ ਅਤੇ ਜਦਕਿ ਅੱਜ ਮਾਮਲੇ 'ਚ ਉਹਨਾਂ ਵੱਲੋਂ ਮੌਕੇ ਤੇ ਪਹੁੰਚ ਤਫਤੀਸ਼ ਸ਼ੁਰੂ ਕੀਤੀ ਜਾ ਰਹੀ ਹੈ, ਜਦਕਿ ਦੋਵੇਂ ਧਿਰਾਂ ਦੇ ਚਾਰ ਲੋਕ ਜ਼ਖਮੀ ਹੋਏ ਦੱਸੇ ਜਾ ਰਹੇ ਹਨ। ਜੋ ਜਾਂਚ ਸਾਹਮਣੇ ਆਵੇਗੀ, ਉਸ ਅਨੁਸਾਰ ਕਾਰਵਾਈ ਕੀਤੀ ਜਾਵੇਗੀ।
ਮੈਂ ਹਰਸ਼ ਮਲਹੋਤਰਾ, ਸਿਟੀ ਵਾਲਮੀਕ ਸਭਾ ਪ੍ਰੈਜ਼ੀਡੈਂਟ ਹਾਂ।
ਹਰਸ਼, ਕੀ ਹੋਇਆ, ਕੀ ਹੈ ਮਸਲਾ?
ਇਹ ਕਿ ਜਿਹੜੇ ਸਾਡੇ ਪਰਿਵਾਰ ਮੈਂਬਰ ਛੋਟੇ ਜਿਹੜੇ ਬੱਚੇ ਸੀਗੇ, ਉਹਨਾਂ ਦੇ ਨਾ ਜਤਿੰਦਰ ਕਲਿਆਣ ਨੇ, ਜਿਹੜਾ ਕਿ ਸਾਡੇ ਬਰਖਲਾਫ ਇਲੈਕਸ਼ਨ ਖਲੋਤਾ ਸੀਗਾ, ਉਹਨੇ ਗੋਲੀ ਚਲਾਈ ਆ ਛੋਟੇ ਬੇਟੇ ਦੇ।
ਤੇ ਕਿੰਨੇ ਲੋਕ ਜ਼ਖਮੀ ਹੋਏ?
ਦੋ ਜਣੇ ਜ਼ਖਮੀ ਹੋਏ।
ਤੇ ਉਹਨਾਂ ਵੱਲੋਂ ਕੋਈ ਜ਼ਖਮੀ ਹੋਇਆ?
ਉਹਨਾਂ ਵੱਲੋਂ ਪਤਾ ਨਹੀਂ ਜੀ ਕੌਣ ਜ਼ਖਮੀ।
ਕੀ ਕਾਰਨ ਕੀ ਲੜਾਈ ਦਾ, ਇੰਨਾ ਵੱਡਾ ਕਲੈਸ਼ ਹੋ ਜਾਣਾ?
ਕਾਰਨ ਲੜਾਈ ਦਾ ਇਹੀ ਹੈ, ਪੋਲੀਟੀਕਲ ਲੈਂਡ।
ਪੋਲੀਟੀਕਲ ਲੈਂਡ ਕੀ ਹੈ?
ਹਾਂਜੀ।
ਕੀ ਪੋਲੀਟੀਕਲ, ਕੀ ਸਿਆਸੀ ਰੰਜਿਸ਼?
ਸਿਆਸੀ ਰੰਜਿਸ਼ ਇਹੀ ਹੈ ਕਿ ਇਹ ਸਾਡਾ ਜਿਹੜਾ ਕਿ ਇਲੈਕਸ਼ਨਾਂ ਦੇ ਵਿੱਚ ਬਰਾਬਰ ਜਿਹੜਾ ਟਾਈ ਹੋ ਗਿਆ ਸੀ, ਔਰ ਤੋਂ ਇਹ ਖੁੰਦਕ ਖਾਂਦਾ ਸਾਡੇ ਤੋਂ।
ਉਦੋਂ ਤੋਂ ਝਗੜਾ ਚੱਲਦਾ?
ਹਾਂਜੀ।
ਜਦੋਂ ਅਸੀਂ ਉਹਨਾਂ ਦੇ ਪਰਿਵਾਰ ਨਾਲ ਵੀ ਗੱਲ ਕੀਤੀ, ਤੁਹਾਡੀ ਫੈਮਿਲੀ ਨਾਲ ਵੀ ਗੱਲ ਕੀਤੀ, ਦੋਨੋਂ ਕਹਿ ਰਹੇ ਕਿ ਇੱਕ ਦੂਜਾ ਇੱਕ ਦੂਜੇ ਦੇ ਘਰੇ ਆ ਕੇ ਲੜੇ ਆ।
ਨਹੀਂ, ਘਰੇ ਨਹੀਂ ਲੜੇ। ਇਹ ਖਾਲਸਾ ਸਕੂਲ ਦੇ ਲਾਗੇ ਉਹਨਾਂ ਦੀ ਕੋਈ ਲੜਾਈ ਹੋਈ ਆ, ਉੱਥੇ ਜਤਿੰਦਰ ਕਲਿਆਣ ਨੇ ਉਹਦੇ ਫਾਇਰ ਮਾਰਿਆ।
ਜਿਹੜੇ ਤੁਹਾਡੇ ਦੋ ਲੋਕ ਜ਼ਖਮੀ, ਕਿੰਨੇ ਕੁ ਜ਼ਖਮੀ?
ਦੋ ਜਣੇ ਆ ਜ਼ਖਮੀ।
ਕੀ ਕੀ ਲੱਗਾ ਉਹਨਾਂ ਦਾ?
ਉਹਨਾਂ ਦੇ ਗੋਲੀ ਲੱਗੀ ਆ ਜੀ।
ਗੋਲੀ ਲੱਗੀ?
ਹਾਂ।
ਹਲੋ।
ਅਜੇ ਕੁਮਾਰ ਸਾਨੂੰ ਜੋਗਿੰਦਰ ਸਰ, ਮੈਂ ਘਰੇ ਸੀ ਤੇ ਮੇਰੇ ਬ੍ਰਦਰ ਨਾਲ ਜਾਂਦੇ ਪਏ ਸੀ, ਮਤਲਬ ਕਿ ਬਾਹਰ ਨੂੰ ਮਹੱਲੇ ਨੂੰ ਆਉਂਦੇ ਪਏ ਸੀ ਪਿੱਛੋਂ ਦੀ।
ਅਜੇ ਕੀ ਹੋਇਆ ਕੀ ਹੈ?
ਕਲਿਆਣ ਦੇ ਮੁੰਡੇ ਨੇ ਘਰੋਂ ਬੁਲਾਇਆ, ਘਰੋਂ ਬੁਲਾਇਆ ਉਹਨੂੰ।
ਕਲਿਆਣ ਦੇ ਮੁੰਡੇ ਨਾ ਅੱਗੋਂ ਘਰੋਂ ਬੁਲਾ ਕੇ ਨਾ ਮੁੰਡਿਆਂ ਨੂੰ, ਸਾਡਿਆਂ ਨੂੰ ਬੁਲਾ ਕੇ ਤੇ ਇਹਨਾਂ ਨੇ ਨਾ ਉਹਨਾਂ ਨੇ ਬੈਂਕ ਕਲੋਨੀ ਜਾ ਕੇ ਨਾ ਮੋਟਰਸਾਈਕਲ ਖਿਲਾਰ ਕੇ ਮੇਰੇ ਬੰਦੇ ਦੇ ਸੱਟਾਂ ਮਾਰੀਆਂ ਨਜਾਇਜ਼, ਉਹ ਵਿਚਾਰੇ ਜਾਣਦੇ ਸੀ।
ਨਸ਼ਾ ਕੀਤਾ ਦਾ ਸੀ ਉਹਨੇ।
ਠੀਕ ਹੈ, ਮੇਰੇ ਭਰਾ ਦੇ ਗੋਲੀ ਵੱਜੀ ਆ। ਠੀਕ ਹੈ, ਪਰ ਇਹਨਾਂ ਨੁਕਸਾਨ ਇਹਨਾਂ ਨੂੰ ਇੰਨੀ ਗੱਲ ਵੀ ਕਹੀ, ਮੈਂ ਕਿਹਾ ਆਪਾਂ ਲੜਨਾ ਨਹੀਂ ਆ, ਆਪਾਂ ਰਾਜੀਨਾਮਾ ਕਰਨਾ ਕਿ ਆਪਾਂ ਇੱਕ ਮਹੱਲੇ ਦੇ ਆ, ਪਰ ਨਹੀਂ ਸਰ, ਇਹ ਨਹੀਂ ਮੁੜਦੇ ਪਏ।
ਦੋ ਮੁੰਡਿਆਂ ਦੇ।
ਸਾਨੂੰ ਇਨਸਾਫ ਚਾਹੀਦਾ ਵਾ।
ਗੋਲੀ ਗੋਲੀ ਕਿਹਨੇ ਚਲਾਈ?
ਮੁੰਡੇ ਦਾ ਹਜੇ ਤੱਕ ਮਲਾਜਾ ਕਰ ਲੋ, ਨਸ਼ਾ
ਗੋਲੀ ਗੋਮਸੀ ਨੇ ਚਲਾਈ ਜੀ, ਕਲਿਆਣ ਨੇ। ਦੋ ਪਿਸਤੌਲ ਇਹਨਾਂ ਕੋਲ। ਨਹੀਂ ਯਕੀਨ ਨਾ ਤੁਸੀਂ ਉੱਥੇ ਰੋਂਦ ਵੇਖੋ, ਚੈੱਕ ਕਰੋ, ਜਾਂ ਇਹਨਾਂ ਨੇ ਚੁੱਕ ਲੈਣੇ, ਕਿਉਂਕਿ ਮੇਰੇ ਬ੍ਰਦਰ ਦੇ ਇਹ ਘੱਟੋ ਘੱਟ ਹੈਗੇ ਸੀ 9-10 ਨੇ।
ਕਿੰਨੇ ਲੋਕ ਜ਼ਖਮੀ?
ਸਰ, ਮੈਂ ਆਇਆ, ਮੈਂ ਮਤਲਬ ਕਿ ਮੈਂ ਘਰੇ ਸੀ, ਖੱਪ ਪਈ, ਫਿਰ ਮੈਂ ਦੌੜਿਆ, ਆਪਣੇ ਬ੍ਰਦਰ ਦੇ ਸੱਟ ਲੱਗੀ, ਮੈਂ ਜ਼ਖਮ ਉਹਦੇ ਜਾਂ ਸੱਟ।
ਕਿੰਨੇ ਲੋਕ ਜ਼ਖਮੀ ਹੋਏ ਤੁਹਾਡੇ?
ਇੱਕ ਮੇਰਾ ਘੁੱਲਾ ਭਰਾ, ਠੀਕ ਹੈ, ਤੇ ਇੱਕ ਜਸ਼ਨ ਤੇ ਇੱਕ ਮੇਰਾ ਭਰਾ ਦਵਿਜ, ਠੀਕ ਹੈ। ਉਹਨੂੰ ਉਹਨਾਂ ਨੇ ਗੁੱਝੀਆਂ ਸੱਟਾਂ ਲਾਈਆਂ ਉਹਨਾਂ ਨੂੰ ਲੰਮੇ ਪਾ ਕੇ। ਇਹਨਾਂ ਨੇ ਪਿਓ ਪੁੱਤਾਂ ਨੇ, ਨਾਲ ਇਹਨਾਂ ਦੇ ਮੁੰਡੇ ਸੀ।
ਝਗੜਾ ਹੋਇਆ ਕਿਸ ਗੱਲ ਦਾ?
ਬਾਕੀ ਅਣਪਛਾਤੇ ਦਾ ਮੈਨੂੰ ਪਤਾ ਨਹੀਂ। ਕਲਿਆਣ ਦਾ ਮੁੰਡਾ ਜਨਾਨਾ ਆ ਕੀ ਬੋਂਡੂ, ਠੀਕ ਹੈ, ਉਹ ਗੋਮਤੀ ਸੀ, ਠੀਕ ਹੈ। ਤੇ ਮੈਂ ਜਦੋਂ ਗਿਆ ਨਾ, ਇਹ ਥਾਣੇ ਆਏ ਦੇ ਸੀ, ਮੈਂ ਥਾਣੇ ਆ, ਮੈਂ ਇਹਨਾਂ ਨੂੰ ਕਿਹਾ ਕਿ ਲੜਾਈ ਕਾਹਦੀ ਗੱਲੋਂ ਹੋਈ? ਇਹ ਮੈਨੂੰ ਆਣ ਕੇ ਪੈਣ ਲੱਗੇ ਕਿ ਆ ਤੂੰ ਯੂਕੇ, ਤੂੰ ਬੜਾ ਬਦਮਾਸ਼ ਬਣਿਆ ਦਾ। ਇਹ ਮੇਰੇ ਪਾਸ ਹੋਏ ਹੈਗੇ ਆ, ਇਹ ਇੰਨੇ ਜੋਗੇ ਹੈਗੇ ਆ। ਸਰ, ਇਹਨਾਂ ਦਾ ਪਿਓ ਮਾਲਸ਼ਾਂ ਕਰਦੇ ਰਹੇ ਮੇਰੀਆਂ।
ਮੇਰਾ ਨਾਂ ਰਕੇਸ਼ ਜੀ, ਰਕੇਸ਼ ਮਲਹੋਤਰਾ।
ਕੌਣ ਹੈ ਜਿਹਦੇ ਸੱਟ ਲੱਗੀ ਹੈ?
ਮੇਰਾ ਭਤੀਜਾ ਜੀ।
ਕੀ ਹੋਇਆ ਇਹਨਾਂ ਨੂੰ?
ਪਤਾ ਨਹੀਂ, ਮੈਂ ਤੇ ਨਗਰ ਕੌਂਸਲ ਦਫ਼ਤਰ ਦੇ ਵਿੱਚ ਆਪਣੇ ਉਹ ਅੱਜ ਅਪਲਾਈ ਦਿੱਤੇ ਦੇ ਕੀਤੇ ਦੇ, ਉਹ ਆਪਣੇ ਲੈਣ ਲਈ ਲੈਟਰ, ਤੇ ਉਹਦੇ ਬਾਰੇ ਆਪਾਂ ਉੱਥੇ ਬੈਠੇ ਦੇ ਸੀ। ਮੈਨੂੰ ਫੋਨ ਆਇਆ ਵੀ ਇੱਦਾਂ ਦਾ ਝਗੜਾ ਹੋ ਗਿਆ ਵਾ, ਤੇ ਮੈਂ ਤੁਰੰਤ ਉੱਥੋਂ ਸਾਰੇ ਕਾਰਵਾਈ ਛੱਡ ਕੇ ਤੇ ਇੱਥੇ ਆ ਗਿਆ। ਤੇ ਆ ਕੇ ਦੇਖਿਆ ਕਿ ਮੁੰਡੇ ਦੇ ਗੋਲੀ ਲੱਗੀ ਦੀ ਆ, ਦੂਜੇ ਮੁੰਡੇ ਦੇ ਗੁੱਟ ਤੇ ਇਹਨਾਂ ਨੇ ਮਾਰਿਆ ਜੀ, ਗੁੱਟ ਲਾਤਾ ਜੀ। ਝਗੜਾ ਖਾਲਸਾ ਸਕੂਲੇ ਹੋਇਆ ਜੀ, ਉਹਦੇ ਬੈਕ ਸਾਈਡ ਤੇ ਜਿੱਥੇ।
ਕੋਈ ਗੱਡੀ ਗੁੱਡੀ ਵੀ ਭੰਨੀ?
ਗੱਡੀ ਵੀ ਭੰਨੀ ਸਾਡੀ।
ਉਹ ਤੁਹਾਡੀ ਗੱਡੀ ਹੈ?
ਹਾਂਜੀ, ਗੱਡੀ ਭੰਨੀ ਹੈ ਜੀ। ਮੈਨੂੰ ਨਹੀਂ ਜੀ ਇਸ ਬਾਰੇ ਪਤਾ ਕਿੰਨੇ ਬੰਦੇ ਸੀ, ਬਾਕੀ ਇਹ ਬੱਚਿਆਂ ਨੂੰ ਪਤਾ ਜੀ ਜੋ ਹੈ। ਮੈਂ ਤੇ ਦਫ਼ਤਰ ਹੈਗਾ ਸੀ।
ਸੱਟਾਂ?
ਇਹ ਕਿਤੇ ਗੋਲੀ ਲੱਗੀ ਦੀ ਜੀ, ਇੱਕ ਤਾਂ ਗੁੱਟ ਲੱਥਾ ਜੀ।
ਜਿਹਦੇ ਗੋਲੀ ਲੱਗੀ ਉਹਦਾ ਨਾਮ ਕੀ ਹੈ?
ਜਸ਼ਨ।
ਤੇ ਦੂਸਰੇ ਦਾ ਨਾਮ ਕੀ?
ਤੁਸ਼ਾਰ।
ਉਹਦੇ ਕਿੰਨੀ ਕੁ ਸੱਟ ਲੱਗੀ?
ਉਹਦੇ ਵੀ ਗੁੱਟ ਲਾਇਆ ਜੀ, ਗੁੱਟ ਤੇ ਸੱਟ ਲੱਗੀ ਦੀ ਜੀ।
ਤੇ ਹੈ ਕਿੱਥੋਂ ਦੇ ਤੁਸੀਂ?
ਅਸੀਂ ਨਹਿਰੂਗੜ੍ਹ ਬੱਲਾ ਮੁਹੱਲਾ ਵਾਲਮੀਕੀ ਜੀ।
ਕਿੰਨੀ?
22 ਸਾਲ ਦੋਵੇਂ ਬੱਚੇ ਆਪਣੇ ਭਰਾ ਜੇ। ਹਾਂਜੀ, ਤਾਏ ਚਾਚੇ ਦੇ ਮੁੰਡੇ ਆ, ਤੇ ਦੋਵਾਂ ਦੀ 22 22 ਸਾਲ ਉਮਰ ਆ, ਇੱਕ ਦੀ 21, ਇੱਕ ਦੀ 22 ਸਾਲ।
ਤੇ ਜਸ਼ਨ ਮਲਹੋਤਰਾ ਨਾਂ ਦਾ ਪੇਸ਼ੈਂਟ ਹੈ, ਇਹਦੇ ਰਾਈਟ ਆਰਮ ਤੇ ਸੱਟ ਹੈਗੀ ਹੈ ਤੇ ਇਹਦਾ ਐਮਐਲਆਰ ਕੀਤੀ ਗਈ ਹੈ। ਥੋੜਾ ਬਲੀਡਿੰਗ ਹੋ ਰਹੀ ਹੈ ਤੇ ਕੋਈ 1.5 ਸੈਂਟੀਮੀਟਰ ਦੀ ਸੱਟ ਹੈਗੀ ਹੈ।
ਸਤਿ ਸ਼੍ਰੀ ਅਕਾਲ ਜੀ।
ਰਾਈਟ ਆਰਮ ਦੇ ਬਾਹਰਲੇ ਪਾਸੇ।
ਸਰ, ਕਹਿੰਦੇ
ਇਹਦਾ ਹੁਣ ਐਕਸਰੇ ਕਰਾਵਾਂਗੇ, ਉਹਦੇ ਚ ਕਲੀਅਰ ਹੋ ਜਾਏਗਾ ਐਕਸਰੇ 'ਚ।
ਇਹਨਾਂ ਦੱਸਣ ਦੇ ਮੁਤਾਬਕ ਕਹਿੰਦੇ ਗੋਲੀ ਚੱਲੀ ਹੈ, ਗੋਲੀ ਦਾ ਹੈ?
ਹਾਂਜੀ, ਹੁਣ ਇਸ ਲਈ ਮੈਂ ਐਕਸਰੇ ਕਰਾਉਣ ਲੱਗਿਆ, ਉਹ ਪਤਾ ਚੱਲ ਜਾਏਗਾ। ਦੂਸਰੇ ਪਾਸੇ ਵੂੰਡ ਨਹੀਂ ਹੈਗਾ, ਇੱਕ ਪਾਸੇ ਜੇਕਰ ਐਂਟਰੀ ਵੂੰਡ ਹੈਗਾ ਤੇ ਦੂਜਾ ਐਗਜ਼ਿਟ ਵੂੰਡ ਹੋਣਾ ਚਾਹੀਦਾ, ਪਰ ਉਹ ਐਗਜ਼ਿਟ ਵੂੰਡ ਨਹੀਂ ਹੈਗਾ, ਇਸ ਲਈ ਐਕਸਰੇ ਕਰਾਉਣ ਲੱਗੇ, ਹੁਣ ਇਹ ਕਲੀਅਰ ਹੋ ਜਾਏਗਾ।
ਤੇ ਸਰ, ਜਿਹੜਾ ਦੂਸਰਾ ਵਿਅਕਤੀ ਉਹ
ਦੂਸਰੇ ਦੇ ਕੋਈ ਸ਼ਾਰਪ ਸੱਟ ਹੈਗੀ ਆ ਨੀਅਰ ਰਿਸਟ ਜੁਆਇੰਟ ਦੇ ਲਾਗੇ।
ਹਾਂਜੀ, ਹਾਲਾਤ ਅੰਡਰ ਆਬਜ਼ਰਵੇਸ਼ਨ ਹੈ, ਥੋੜ੍ਹੇ ਸਟੇਬਲ ਨੇ ਲੇਕਿਨ ਅੰਡਰ ਆਬਜ਼ਰਵੇਸ਼ਨ ਹੈ। ਹਾਂਜੀ।
ਬਾਰੇ ਦੱਸੋ, ਕੌਣ, ਕੀ ਨਾਮ ਤੁਹਾਡਾ?
ਮੈਂ ਆਰਤੀ ਕਲਿਆਣ ਬੋਲਦੀ ਪਈ, ਗੋਮਜੀ ਦੀ ਮੰਮੀ, ਜਤਿੰਦਰ ਦੀ ਵਾਈਫ, ਕਲਿਆਣ ਜੀ ਦੀ ਵਾਈਫ ਬੋਲਦੀ ਪਈ। ਮੇਰਾ ਬੇਟਾ ਘਰ ਸੁੱਤਾ ਦਾ ਸੀ।
ਹਾਂ।
ਆਏ ਇਹਨਾਂ ਨੇ ਸਾਡੇ ਬੂਹੇ ਦੇ ਬਾਹਰ ਖੜੇ ਹੋ ਕੇ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਕੌਣ ਮਾਵਾਂ ਭੈਣਾਂ ਦੀਆਂ ਗਾਲਾਂ ਸੁਣਦਾ? ਮੇਰਾ ਬੇਟਾ ਥੱਲੇ ਗਿਆ ਹੀ ਆ ਤੇ ਇਹਨਾਂ ਨੇ ਨਾ ਪਿੱਠ ਪਿੱਛੋਂ ਵਾਰ, ਹਮੇਸ਼ਾ 7-8 ਪੈਂਦੇ। ਮੇਰਾ ਬੇਟਾ ਇਕੱਲਾ ਹੀ, ਨਾ ਕੋਈ ਹਥਿਆਰ ਹੀ ਨਾ ਕੁਛ ਹੀ। ਇਹਨਾਂ ਨੇ ਮੇਰੇ ਬੇਟੇ ਦੇ ਪਿੱਛੇ ਮਰੇ ਕਿ ਪਿੱਛੋਂ ਸਿਰ ਤੇ ਤਿੰਨ ਵਾਰ ਕੀਤੇ ਆ, ਮੇਰੇ ਬੇਟੇ ਨੂੰ ਘਾਇਲ ਕੀਤਾ। ਬਾਅਦ ਚ ਮੇਰਾ ਘਰ ਵਾਲੇ ਮੀਟਿੰਗ, ਕਲਿਆਣ ਦੀ ਮੀਟਿੰਗ ਤੇ ਗਏ ਦੇ ਸੀ, ਉਹਨਾਂ ਨੂੰ ਫੋਨ ਕੀਤਾ ਕਿ ਬੇਟੇ ਨੂੰ ਇਕੱਲੇ ਪੈ ਗਏ ਨੇ ਤੇ ਕਲਿਆਣ ਜੀ ਆਂਦੇ ਪਏ ਨੇ ਤੇ ਉਹਨਾਂ ਨੂੰ ਪੈ ਗਏ। ਉਹਨਾਂ ਦਾ ਛੋਟਾ ਭਰਾ ਉਹਨਾਂ ਤੋਂ ਪਿਆ, ਫਿਰ ਉਹਨਾਂ ਨੇ ਇਹਨਾਂ ਤੇ ਇੱਟਾਂ ਵਰਾਈਆਂ। ਹੁਣ ਦੇਖੋ ਕਿੰਨੀ ਜਾਚ ਸੀ।
ਕਿੰਨੇ ਲੋਕ ਜ਼ਖਮੀ ਹੋਏ?
ਕਿੰਨੇ? ਸਾਡੇ ਤਿੰਨ ਜਣੇ।
ਗੋਲੀ ਵੀ ਚੱਲੀ ਕੋਈ?
ਨਹੀਂ ਜੀ, ਗੋਲੀ ਕੋਈ ਹੈ ਨਹੀਂ ਹਥਿਆਰ ਸਾਡੇ ਕੋਲ ਕੋਈ, ਤੇ ਗੋਲੀ ਕਿੱਥੋਂ ਚੱਲ ਜਾਣੀ?
ਕਿਤੇ ਕਿਤੇ ਸੱਟ ਲੱਗੀ?
ਮੇਰੇ ਹਸਬੰਡ ਦੇ, ਕਲਿਆਣ ਜੀ ਦੇ, ਉਹਨਾਂ ਦੇ ਛੋਟੇ ਬ੍ਰਦਰ ਦੇ, ਮੇਰੇ ਬੇਟੇ ਛੋਟੇ ਦੇ, ਗੋਮਜੀ ਦੇ। ਗੋਮਜੀ ਦੇ ਪਹਿਲੋਂ ਹੱਥੀਂ ਪਏ ਨੇ, ਗੋਮਜੀ ਦੇ ਵਾਰ ਗਏ।
ਝਗੜਾ ਹੋਇਆ ਕਿਸ ਗੱਲ ਦਾ?
ਪਤਾ ਨਹੀਂ ਇਹਨਾਂ ਨੇ ਸਾਡੇ ਕੋਲ ਕੀ ਲੈਣੀ, ਕਿਹੜੀ ਜ਼ਮੀਨ ਸਾਡੇ ਕੋਲ ਵੰਡਾਉਣੀ, ਸਾਨੂੰ ਦੱਸਦੇ ਵੀ ਨਹੀਂ ਆ। ਅੱਗੇ ਵੀ ਪਰਚੋ ਪਰਚੀ ਹੋਏ ਨੇ, ਅੱਗੇ ਵੀ ਇਹਨਾਂ ਨੇ ਪਿੱਠ ਪਿੱਛੇ ਵਾਰ ਕਰਕੇ ਮੇਰੇ ਭਾਰਤ ਗੋਮਜੀ ਦੋਨੋਂ ਬੇਟੇ ਜ਼ਖਮੀ ਕੀਤੇ ਸੀ।
ਸਰ, ਦੋ ਆਪਸ ਚ ਧਿਰਾਂ ਲੜੀਆਂ ਨੇ, ਕਲੈਸ਼ ਹੋਇਆ, ਕੀ ਇਹ ਸਾਰਾ?
ਇਹ ਇੱਕ ਹੀ ਮੁਹੱਲੇ ਨੂੰ ਬਿਲੋਂਗ ਕਰਦੇ ਆ, ਨਹਿਰੂ ਗੇਟ ਤੋਂ। ਇਹਨਾਂ ਦੇ ਪਹਿਲਾਂ ਵੀ FIRs ਵਗੈਰਾ ਚੱਲਦੀ ਰਹੀ ਹੈ। ਪਹਿਲਾਂ ਤੋਂ ਲਾਗ ਡਾਟ ਹੋਣ ਕਰਕੇ, ਕੋਈ ਨਾ ਕੋਈ ਕਮੈਂਟਬਾਜ਼ੀ ਹੋਣ ਕਰਕੇ ਤੇ ਇਹ ਇਹਨਾਂ ਨੇ ਰੋਸ਼ 'ਚ ਆ ਕੇ ਅੱਜ ਵੀ ਜਿੱਦਾਂ ਲੜਾਈ ਕੀਤੀ ਆਪਣੇ ਮੁਹੱਲੇ 'ਚ। ਉਸ ਤੋਂ ਬਾਅਦ ਦੋਵੇਂ ਜਾਣੇ ਇੱਥੇ ਕੰਪਲੇਂਟ ਦੇਣ ਆ ਗਏ ਸੀਗੇ ਥਾਣੇ ਤੇ ਉਸ ਅਕੋਰਡਿੰਗ ਮੈਂ ਇੱਕ ਦੀ ਪਾਰਟੀ ਦੀ ਆਪਾਂ ਬਿਆਨ ਲੈ ਰਹੇ ਹਾਂ ਤੇ ਕੁਝ ਜਿਹੜੇ ਹਸਪੀਟਲਾਈਜ਼ਡ ਹੋ ਰਹੇ, ਮੈਂ ਉੱਥੇ ਚੈੱਕ ਕਰਨ ਜਾ ਰਹੀ ਹਾਂ ਤੇ ਡਿਊਟੀ ਆਫੀਸਰ ਬਿਆਨ ਲੈਣ ਤੋਂ ਬਾਅਦ ਨਾਲ ਦੇ ਨਾਲ ਹੀ ਆਪਾਂ ਫਿਰ ਇਨਵੈਸਟੀਗੇਸ਼ਨ ਸਟਾਰਟ ਕਰ ਲਾਂਗੇ, CCTVs ਨਾਲ ਕਿੱਥੇ ਕਿੱਥੇ ਲੜੇ, ਕੀ ਗੱਲਬਾਤ ਹੋਈ ਹੈ।
ਗੋਲੀ ਵੀ ਚੱਲੀ?
ਨਹੀਂ, ਗੋਲੀ ਚੱਲਣ ਦਾ ਐਗਜ਼ੈਕਟ ਅਜੇ ਤੱਕ ਤੇ ਕਿਸੇ ਨੇ ਵੀ ਨਹੀਂ ਦੱਸਿਆ ਇੱਦਾਂ ਦੀ ਕੋਈ ਗੱਲਬਾਤ। ਬਾਕੀ ਆਪਾਂ ਇੰਜਰੀਜ਼ ਚੈੱਕ ਕਰ ਲੈਂਦੇ ਕਿ ਕੋਈ ਇੱਦਾਂ ਦੀ ਕੋਈ ਗੱਲਬਾਤ ਹੈਗੀ ਹੈ ਕਿ ਨਹੀਂ।
ਕੋਈ ਫਸਟ ਇਨਫੋਰਮੇਸ਼ਨ ਆਈ ਕਿ ਕਿੰਨੇ ਲੋਕ ਇੰਜਰਡ ਹੋਏ ਨੇ?
ਇੰਜਰੀ ਐਜ਼ ਸੱਚ ਤੇ ਇੱਕ ਪਾਰਟੀਆਂ ਤੋਂ ਜਿੱਦਾਂ ਜਤਿੰਦਰ ਕਲਿਆਣ ਤੇ ਇਹਨਾਂ ਦੇ ਨਾਲ ਇੱਕ ਦੋ ਜਣੇ ਇਹ ਤੇ ਦੂਸਰੀ ਚੋਂ ਵੀ ਦੋ ਜਣੇ ਕਹਿ ਰਹੇ।
ਟੋਟਲ ਚਾਰ ਲੋਕ ਜ਼ਖਮੀ।
ਚਾਰ ਲੋਕ ਕਹਿ ਰਹੇ।
ਤੁਸੀਂ ਜਾ ਰਹੇ ਹੋ ਮੌਕੇ ਤੇ?
ਮੈਂ ਮੌਕਾ ਦੇਖ ਕੇ ਨਾਲ ਹੀ ਸਿਵਲ ਹਸਪੀਟਲ ਜਿਹੜੇ ਇੰਜਰਡ ਵਨਸ ਹੈ ਉਹਨਾਂ ਨੂੰ ਚੈੱਕ ਕਰ।
ਜਿਨ੍ਹਾਂ ਨੇ ਥਾਣੇ ਦੇ ਅੰਦਰ ਹੱਲਾ ਗੁੱਲਾ ਕੀਤਾ, ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਈ?
ਹਾਂਜੀ, ਬਿਲਕੁਲ ਹੋਏਗੀ।
Thank you.